ਤੇ ਖੁਰਲੀ ਕਿੰਨੀ ਕੁ ਵਧੀਆ ਚੀਜ਼ ਹੈ? ਵਧੀਆ ਜੀ।
ਪਸ਼ੂਆਂ ਦੇ ਪੱਠੇ ਖਾਂਦੇ ਤਾਂ।
ਹਨਾ, ਪਸ਼ੂ ਪੱਠੇ ਖਾਂਦੇ, ਉੱਥੇ ਘਾਹ ਖਾਂਦੇ ਆ। ਖੁਰਲੀ ਕੋਈ ਖਾਸ ਚੀਜ਼ ਨਹੀਂ ਆ, ਪਰ ਇੱਕ ਚੀਜ਼ ਸਮਝਣ ਵਾਲੀ ਹੈ, ਉਹ ਖੁਰਲੀ ਯੀਸ਼ੂ ਦੇ ਜਨਮ ਨਾਲ ਜੁੜ ਗਈ ਹੈ ਤੇ ਅੱਜ ਸਾਰੀ ਦੁਨੀਆ 'ਚ ਚਮਕਾਂ ਮਾਰਦੀ ਹੈ। ਅੱਜ ਸਾਰੀ ਦੁਨੀਆ 'ਚ ਕੀ ਕਰਦੀ ਹੈ? ਉਹ ਚਮਕਾਂ ਮਾਰਦੀ ਹੈ। ਭਾਜੀ ਹੁਣਾਂ ਨੇ ਵੀ ਗੀਤ ਗਾਇਆ, ਚਰਨੀ ਜਗਮਗ ਕਰਦੀ। ਅੱਜ ਚਰਨੀ ਦੇ ਗੀਤ ਕਿੰਨੇ ਕੁ ਬਣ ਗਏ? ਹਰੇਕ ਖੁਦਾ ਦੇ ਬੰਦਿਆਂ ਨੇ ਚਰਨੀ ਦੇ ਗੀਤ ਬਹੁਤ ਸਾਰੇ ਬਣਾ ਦਿੱਤੇ ਆ। ਚਰਨੀ ਅੱਜ ਸਟੇਜਾਂ ਦੇ ਉੱਤੇ ਸੱਜਦੀ ਹੈ। ਚਰਨੀ ਨੂੰ ਜਦੋਂ ਚਰਨੀ ਵਿੱਚ ਲਾਈਟਾਂ ਲਾ ਕੇ ਉਹਦੀ ਵੀਡੀਓ ਬਣਾਈ ਜਾਂਦੀ ਹੈ, ਫੇਸਬੁੱਕ ਤੇ ਸਟੇਟਸ ਲੱਗਦੇ ਆ, ਇੰਸਟਾਗ੍ਰਾਮ ਤੇ ਸਟੇਟਸ ਲੱਗਦੇ ਆ, WhatsApp ਦੇ ਉੱਤੇ ਵੀਡੀਓ ਪਾਈਆਂ ਜਾਂਦੀਆਂ, YouTube ਦੇ ਉੱਤੇ ਵੀਡੀਓ ਪਾਈਆਂ ਜਾਂਦੀਆਂ, ਇੰਟਰਨੈਟ ਦੇ ਉੱਤੇ ਵੀ ਚਰਨੀ ਚਮਕਦੀ, ਪੂਰੇ ਵਰਲਡ ਦੇ ਵਿੱਚ ਚਮਕਦੀ ਹੈ। ਉਹਦਾ ਕਾਰਨ ਹੈ, ਉਹ ਚਰਨੀ ਜਿਹਨੂੰ ਕੋਈ ਨਹੀਂ ਪੁੱਛਦਾ ਸੀਗਾ, ਦੁਨੀਆ ਦਾ ਮਾਲਕ ਉਹਦੇ ਵਿੱਚ ਆਇਆ ਆ ਤੇ ਯੀਸ਼ੂ ਮਸੀਹ ਨੇ ਉਸ ਚਰਨੀ ਨੂੰ ਫਿਰ ਆਮ ਨਹੀਂ ਰਹਿਣ ਦਿੱਤਾ, ਪੂਰੀ ਦੁਨੀਆ ਵਿੱਚ ਉਹਨੂੰ ਉੱਚਾ ਕੀਤਾ ਪ੍ਰਭੂ ਯੀਸ਼ੂ ਮਸੀਹ ਨੇ। ਉਹ ਚਰਨੀ ਆਮ ਨਹੀਂ ਰਹੀ, ਫਿਰ ਸਾਰੀ ਦੁਨੀਆ ਵਿੱਚ ਕੀ ਬਣ ਗਈ? ਉੱਚੀ ਹੋ ਗਈ ਹੈ ਦੁਨੀਆ ਦੇ ਵਿੱਚ।